ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਆਸ-ਪਾਸ ਪਿੰਡਾਂ ਦੀ ਗੱਲ ਕਰੀਏ ਤਾਂ ਦੋਸਤੋ ਬਰਗਾੜੀ ਇਸ ਪਿੰਡ ਦੇ ਬਿਲਕੁਲ ਨੇੜੇ ਹੈ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਵੀਡੀਓ ਆਪਾਂ ਦਿਖਾਉਂਦੇ ਰਹੀਦਾ। ਵਿਕਰੀ ਵਾਸਤੇ ਬਾਈ ਹੁਣਾਂ ਕੋਲੇ ਕੱਟੀਆਂ ਝੋਟੀਆਂ ਆਉਂਦੀਆਂ ਦੋਸਤੋ, ਬੜੀਆਂ ਸੋਹਣੀਆਂ ਸੋਹਣੀਆਂ ਆਉਂਦੀਆਂ, ਸਾਫ ਸੁਥਰਾ ਬਾਈ ਹੁਣਾਂ ਦਾ ਕੰਮ ਆ। ਠੀਕ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਪੰਜ ਨਗ ਤੁਹਾਨੂੰ ਦਿਖਾਉਂਗਾ ਜੀ, ਜਿਹਦੇ ਵਿੱਚ ਦੋ ਨਗ ਵੱਡੇ ਹੋਣਗੇ, ਇਸ ਤੋਂ ਇਲਾਵਾ ਇਧਰਲੇ ਪਾਸੇ ਜਿਹੜੀਆਂ ਛੋਟੀਆਂ ਕੱਟੀਆਂ ਇਹ ਤੁਹਾਨੂੰ ਦਿਖਾਉਂਗਾ ਜੀ। ਠੀਕ ਹੈ, ਪਹਿਲੇ ਨਗ ਤੋਂ ਦੋਸਤੋ ਸ਼ੁਰੂ ਕਰਾਂਗੇ, ਉਧਰੋਂ ਪੰਜਵੇਂ ਨਗ ਤੱਕ ਸਾਰੇ ਨਗ ਤੋਰਾਂਗੇ। ਥਣ ਥੁਣ ਐਨ ਪੂਰੀ ਦੋਸਤੋ ਤਸੱਲੀ ਕਰਾ ਦੂੰਗਾ ਤੇ ਰੇਟ ਜਿਹੜਾ ਪਸ਼ੂ ਦੇਖੋਗੇ ਨਾਲ ਨਾਲ ਬਾਈ ਦੱਸੀ ਜਾਊਗਾ। ਨਗ ਜਿਹੜਾ ਪਸੰਦ ਆਵੇ ਉਹਦੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ ਤੇ ਬਾਕੀ ਸਾਰੀ ਗੱਲਬਾਤ ਇਹਨਾਂ ਦੀ ਆਓ ਬਾਈ ਹੁਣਾਂ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਮੇਰਾ ਜਸ਼ਨ ਹੈ ਜੀ, ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਪੈਂਦਾ।
ਠੀਕ ਹੈ, ਪਸ਼ੂ ਆਈ ਜਾਂਦੇ? ਪਸ਼ੂ ਆਈ ਜਾਂਦੇ ਵਿਕਰੀ ਵਾਸਤੇ?
ਹਾਂਜੀ, ਆਈ ਜਾਂਦੇ ਆ, ਸੇਲ ਹੋਈ ਜਾਂਦੇ ਆ।
ਠੀਕ ਹੈ, ਪੰਜ ਨਗ ਆ ਗਏ ਅੱਜ ਹਨਾ?
ਹਾਂਜੀ, ਅੱਜ ਪੰਜ ਆ ਜੀ।
ਠੀਕ ਹੈ।
ਨਗ ਤਾਂ ਤਕਰੀਬਨ ਆਪਣੇ ਕੋਲ ਜ਼ਿਆਦਾ ਵੀ ਹੋ ਜਾਂਦੇ ਆ।
ਅੱਛਾ ਅੱਛਾ।
ਬਾਕੀ ਸੇਲ ਹੋ ਜਾਂਦੇ ਵਿੱਚੋਂ ਕੁਝ।
ਹਾਂ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ। ਪਿੱਛੇ ਜੇ ਆਪਾਂ 8-9 ਨਗ ਪਾਏ ਸੀ, ਹੋ ਗਏ ਸਾਰੇ?
ਹਾਂ, 9 10 ਨਗਾਂ ਦੀ ਵੀਡੀਓ ਪਾਈ ਸੀਗੀ, ਸੇਲ ਹੋ ਗਏ ਵਿੱਚੋਂ ਸਾਰੇ।
ਹਾਂ, ਸਾਰੇ ਹੋ ਗਏ ਸੇਲ?
ਹਾਂਜੀ।
ਠੀਕ ਹੈ। ਅੱਛਾ, ਜਿਹੜੀ ਪਹਿਲੇ ਨੰਬਰ ਤੇ ਕੱਟੀ ਖੜੀ ਹੈ, ਸਭ ਨਾਲੋਂ ਛੋਟੀ ਹੈ, ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂਜੀ। ਇਹ ਵੀਰੇ ਹੋਊਗੀ ਬਾਅਦ 1.5 ਸਾਲ ਦੇ ਆਸੇ-ਪਾਸੇ, 15-16 ਮਹੀਨੇ ਦੀ।
ਅੱਛਾ, ਥਣ ਥੁਣ ਵੈਸੇ ਸਾਫ਼ ਹੈ ਵੈਸੇ।
ਹਾਂ ਹਾਂ, ਤੁਹਾਨੂੰ ਕਲੀਅਰ ਪੂਰੇ ਚਾਰ ਹੀ ਆਈ।
ਹਾਂ, ਅੱਛਾ, ਖੋਲ ਖਾਂ ਇਹਨੂੰ ਤੋੜ ਕੇ ਦੇਖੀਏ।
ਝੋਲੀ ਝਾਲੀ ਦੀ ਬਹੁਤ ਸਾਫ਼ ਕੱਟੀ।
ਅੱਛਾ, ਕਿੰਨੀ ਉਮਰ ਹੈ ਇਹਦੀ?
ਬਹੁਤ 15-16 ਮਹੀਨੇ ਦੇ ਆਸੇ-ਪਾਸੇ ਹੀ, 1.5 ਸਾਲ ਦੇ।
ਅੱਛਾ, 15 16 ਮਹੀਨੇ ਦੋਸਤੋ ਉਮਰ ਹੈ। ਠੀਕ ਹੈ, ਬਾਕੀ ਰੰਗ ਰੁੰਗ ਕਰਮ ਵਾਲੀ ਦਾ ਬੜਾ ਸੋਹਣਾ ਇਹਦਾ, ਢਾਂਚਾ ਸੋਹਣਾ, ਸਿੰਗ ਸੁੰਗ ਕੁੰਡੇ ਕਰਦੀ ਆਉਂਦੀ ਹੈ।
ਆ ਜਾ ਚੱਲ ਪੁੱਤ। ਹਾਂਜੀ।
ਠੀਕ ਹੈ, ਬਾਕੀ ਪਤਲੇ ਪਿੰਡੇ ਦੇ ਵਿੱਚ ਆ।
ਪੂਰੀ ਚੰਗੀ ਕੱਟੀ ਹੈ ਜੀ, ਪੂਰੀ ਨਸਲ ਬਰੀਡ ਵਾਲੀ।
ਠੀਕ ਹੈ। ਅੱਛਾ, ਰੇਟ ਬਾਈ ਜੀ ਕੀ ਹੋਊਗਾ ਇਹਦਾ?
ਰੇਟ ਵੀਰੇ ਇਹਦਾ 32,000 ਕਰਦੇ ਹੈਗੇ, ਮਾਣ ਤਾਨ ਕਰ ਦਾਂਗੇ ਵਿੱਚੋਂ ਬਾਈ ਦਾ ਕੋਈ ਵੀ ਆਊਗਾ।
ਠੀਕ ਹੈ, ਬਸ ਠੀਕ ਹੈ ਬਾਈ ਜੀ, ਮੋੜ ਲਿਆ ਮੋੜ ਲਿਆ। ਦੋਸਤੋ 15 16 ਮਹੀਨੇ ਉਮਰ ਹੈ ਜੀ।
ਸੁਨੱਖ ਪੂਣਾ ਕੱਟੀ ਦਾ ਬਹੁਤ ਜ਼ਿਆਦਾ ਜੀ,
ਠੀਕ ਹੈ, ਸਿੰਗ ਵੈਸੇ ਕਾਫੀ ਗੋਲਾਈ ਦੇ ਵਿੱਚ ਆ, ਜਦੋਂ ਸਰੀਰ ਥੋੜਾ ਜਿਹਾ ਭਰ ਗਿਆ ਤੇ ਸਿੰਗ ਸਾਰਾ ਇਹਦੇ ਜੱਚ ਜਾਣਾ। ਥਣ ਚਾਰ ਹੋਣਗੇ, ਨਿਖੜਵੇ ਹੋਣਗੇ ਦੋਸਤੋ।
ਜੱਚ ਜਾਣਾ ਪੂਰਾ। ਹਾਂ, ਬਾਕੀ ਕੁਆਲਿਟੀ ਵਾਲੀ ਚੀਜ਼ ਹੈ ਜੀ, ਇਹੋ ਜੀ ਹੈ ਨਹੀਂ ਗੀ।
ਹਾਂ ਹਾਂ, ਪਹਿਲੇ ਨੰਬਰ ਤੇ ਦੋਸਤੋ ਕੱਟੀ ਤੁਹਾਨੂੰ ਦਿਖਾਈ ਆ, ਰੇਟ 32,000 ਰੁਪਿਆ। ਠੀਕ ਹੈ ਜੀ, ਮੌਕੇ ਦੇ ਉੱਤੇ ਮਾਨਤਾਨ ਹੋਊਗਾ।
ਮਾਨਤਾਨ ਹੋ ਜਾਊਗਾ ਦੇ।
ਸਾਰੇ ਪਸ਼ੂਆਂ ਚੋਂ ਹੀ ਥਣ ਝੋਲੀ ਇੱਥੇ ਸਾਰੀਆਂ ਕੱਟੀਆਂ ਤੇ ਸਾਫ਼ ਹੋਣਗੇ ਥਣ।
ਐ ਪੂਰੀ ਝਾਲਰ ਵਾਲੀ ਕੱਟੀ ਹੈ, ਐ ਪਟਨਾ ਲੇਵਾ ਜਦੋਂ ਤਿਆਰ ਹੋ ਗਈ ਕਰਮ ਵਾਲੀ।
ਠੀਕ ਹੈ, ਮਾਨਤਾਨ ਹੋ ਜੂ ਮੌਕੇ ਤੇ।
ਪੂਰਾ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ, ਵੈਸੇ ਨਗ ਸਾਰੇ ਸੀਲ ਸਾਊ ਆ ਹਨਾ ਅੱਜ?
ਹਾਂ, ਸਾਫ ਪੂਰੇ, ਆਪਾਂ ਨਗ ਹੀ ਸਾਫ ਹੀ ਲੈਨੇ ਵੀਰੇ, ਮਾੜਾ ਜਾਨਵਰ ਨੀ।
ਠੀਕ ਹੈ। ਅੱਛਾ, ਜਿਹੜੀ ਦੂਜੇ ਨੰਬਰ ਤੇ ਹੈ ਕੱਟੀ ਆਪਣੇ ਕੋਲੇ, ਕਿੰਨੇ ਕ ਟਾਈਮ ਦੀ ਹੋ ਗਈ ਇਹ?
ਇਹ ਵੀ ਵੀਰੇ 1.5 ਸਾਲ ਦੀ ਹੋਊਗੀ ਕੱਟੀ।
ਅੱਛਾ, ਮੱਥੇ ਤੇ ਬੱਲ ਹੈ ਹਨਾ?
ਹਾਂ ਹਾਂ, ਥੋੜਾ ਬੱਲ ਹੈਗਾ ਥੋੜਾ ਜਿਹਾ।
ਠੀਕ ਹੈ, ਤੇ ਖੋਲ ਖਾਂ ਇਹਨੂੰ ਵੀ। 1.5 ਸਾਲ ਦੀ ਹੈ ਇਹ?
ਹਾਂਜੀ, 1.5 ਸਾਲ ਦੀ, ਕੱਟਾਂ ਖੀਰੀਆਂ ਹੀ ਆ ਟੋਟਲ।
ਅੱਛਾ, ਠੀਕ ਹੈ, ਰਾਜੀ ਕੱਟੀ ਬਹੁਤ ਹੈ ਇਹ।
ਹਾਂ, ਬਹੁਤ ਆ ਜੀ।
ਠੀਕ ਹੈ, ਚੰਗੀ ਸੰਵੀ ਹੋਈ ਹੈ।
ਪਿੱਠ ਪੂੜਾ ਬਹੁਤ ਸੁਨੱਖਾ ਜੀ, ਬਾਕੀ ਲੰਬਾਈ ਬਹੁਤ ਆ ਜੀ ਪਿੱਠ ਦੀ ਪੂਰੀ ਆ ਚੀਜ਼ ਦੀ।
ਹਾਂ, ਬਾਕੀ ਬਰੀਕੀਆਂ ਦੇ ਵਿੱਚ ਦੋਸਤੋ ਕੱਟੀ ਚੰਗੀ ਹੈ।
ਬਰੀਕਾਂ ਬਹੁਤ ਆ ਕੱਟੀ ਦੀਆਂ।
ਤੇ ਇਹਦਾ ਰੇਟ ਰੂਟ?
ਇਹਦਾ ਰੇਟ ਵੀਰੇ 40,000, ਮਾਨਤਾਨ ਕਰ ਦਾਂਗੇ।
ਅੱਛਾ, 40,000। ਠੀਕ ਹੈ ਦੋਸਤੋ, 40,000 ਰੇਟ।
ਸਾਫ ਸੁਥਰੀ ਪੂਰੀ ਕੱਟੀ ਐ ਸੁਨੱਖੀ ਹੈ ਜੀ, ਚੰਗੀ ਮੱਝ ਦੀ ਸਮੀ ਆ ਪੂਰੀ।
ਬਾਕੀ ਹਾਂ, ਚੰਗੀ ਸੰਵੀ ਹੈ, ਰਾਜੀ ਹੈ ਕੱਟੀ ਇਹ। ਠੀਕ ਹੈ ਜੀ, ਚੰਗੇ ਘਰੋਂ ਖਰੀਦੀ ਹੈ।
ਬਾਕੀ ਕੋਈ ਵੀ ਵੀਰ ਆਏ ਆਪਣੇ ਵੀਡੀਓ ਦੇਖ ਕੇ ਪ੍ਰੋਪਰ ਫੇਰ ਆਪਣੇ ਨਾਲ ਸੌਦਾ ਕਰੇ।
ਚੰਗੇ ਘਰੋਂ ਖਰੀਦੀ ਹੈ?
ਹਾਂਜੀ ਹਾਂਜੀ, ਵਧੀਆ ਘਰੋਂ ਖਰੀਦੀ, ਪੂਰੇ ਸਾਂਭ ਵਾਲੇ ਘਰੋਂ ਖਰੀਦੀ।
ਠੀਕ ਹੈ, ਬਾਕੀ ਕੱਟੀ ਦੱਸਦੀ ਪਈ ਹੈ ਤੇ ਥਣ ਚਾਰ ਹੋਣਗੇ।
ਹਾਂ, ਸੁਨੱਖ ਪੁਣਾ ਬਹੁਤ ਆ। ਬਾਕੀ 40,000 ਡਿਮਾਂਡ ਆ ਜੀ ਇਹਦੀ।
40,000 ਡਿਮਾਂਡ ਕੀਤੀ ਹੈ ਜੀ। ਠੀਕ ਹੈ ਦੋਸਤੋ, 40,000 ਰੇਟ ਕੀਤਾ ਜੀ ਇਹ ਦੂਜੇ ਨੰਬਰ ਵਾਲੀ ਕੱਟੀ ਦਾ। ਉਮਰ ਉਹ 1.5 ਸਾਲ ਆ ਤੇ ਸਿੰਗ ਸੁੰਗ ਐਨ ਬਿਲਕੁਲ ਕੁੰਡਿਆਂ ਦੀ ਹੈ ਜੀ।
ਇਹ ਤਾਂ ਤਿਆਰ ਬਾਅਦ ਸੀਮਨ ਲਾਈਨ ਚ ਵੀ ਜੇ 6 ਮਹੀਨੇ ਲੈਣੇ ਆ ਵੱਧ ਤੋਂ ਵੱਧ, 6 ਮਹੀਨਿਆਂ ਚ ਪੂਰਾ ਕੱਦ ਕਰਕੇ ਟੀਕਾ ਲੈ ਲਊਗੀ ਜੀ।
ਹੂੰ ਹੂੰ ਹਾਂ, ਥਣ ਦੋਸਤੋ ਚਾਰ ਹੋਣਗੇ ਜੀ, ਨਿਖੜਵੇ ਥਣ ਹੋਣਗੇ। ਦੂਜੇ ਨੰਬਰ ਤੇ ਦੋਸਤੋ ਦਿਖਾਈ ਹੈ ਇਹ, 40,000 ਰੁਪਿਆ ਦੋਸਤੋ ਡਿਮਾਂਡ ਕੀਤੀ ਹੈ।
ਸੀਲ ਬਹੁਤ ਆ, ਐ ਪੂਛ ਚੱਕ ਲੈਂਦੀ ਲੈ।
ਹਾਂ, ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਪਸ਼ੂ ਇੱਥੇ ਦੋਸਤੋ ਸੀਲ ਸਾਊ ਤੁਹਾਨੂੰ ਦੇਖ।
ਤੇ ਉਧਰੋਂ ਲੇਵੇ ਦੀ ਬਣਾਵਟ ਹੁਣੀ ਦੇਖੋ ਜੀ, ਐ ਪੂਰਾ ਕੱਟ ਵਾਲਾ ਲੇਵਾ ਬਣਦਾ ਦੇਖੋ।
ਹਾਂ, ਬਾਕੀ ਮਾਨਤਾਨ ਹੋ ਜਾਊਗਾ ਮੌਕੇ ਤੇ, ਹਨਾ?
ਪੂਰਾ ਮਾਨਤਾਨ ਹੋਊਗਾ ਜੀ, ਚੰਗੀ ਮਾਈ ਦੀ ਸੰਭੀ ਹੋਈ ਕੱਟੀ ਆ।
ਠੀਕ ਹੈ। ਅੱਛਾ, ਜਿਹੜੀ ਤੀਜੇ ਨੰਬਰ ਤੇ ਕੱਟੀ ਖੜੀ ਹੈ, ਇਹ ਥੋੜੀ ਜਿਹੀ ਗ੍ਰੇਡਡ ਦੇ ਵਿੱਚ ਆ ਗਈ।
ਹਾਂਜੀ, ਗ੍ਰੇਡਡ ਚ ਪੈਂਦੀ ਹੈਗੀ।
ਠੀਕ ਹੈ, ਕਿੰਨੇ ਕ ਟਾਈਮ ਦੀ ਹੋ ਗਈ ਇਹ?
ਇਹ ਵੀ ਬਸ 1.5 ਸਾਲ ਦੇ ਆਸੇ ਪਾਸੇ ਹੀ ਵੀਰੇ।
ਠੀਕ ਹੈ, ਰੇਟ ਰੂਟ ਇਹਦਾ?
ਇਹਦਾ ਰੇਟ ਵੀ ਆਪਣਾ 38,000 ਰੁਪਿਆ।
ਠੀਕ ਹੈ ਦੋਸਤੋ, 38,000 ਰੇਟ, ਉਮਰੋਂ 1.5 ਸਾਲ ਹੈ, ਸਿੰਗ ਛੋਟਾ ਤੇ ਗ੍ਰੇਡਡ ਦੇ ਵਿੱਚ ਆ ਇਹ।
ਹਾਂ,
ਲੈ ਚੱਲ ਲੈ ਚੱਲ।
ਪੈਂਦੀ ਆ।
ਵੈਸੇ ਜੇ ਢਾਂਚਾ ਦੇਖੀਏ ਤਾਂ
ਸਿੰਗ ਸੁੰਗ ਇਹਦਾ ਪੂਰਾ ਗੋਲ ਕਰਨਾ ਹੀ ਕੱਟੀ ਨੇ ਹੋਣੀ, ਕਿੰਨਾ ਸੋਹਣਾ ਮੋੜਿਆ ਵਾ। ਤੇ ਬਾਕੀ ਜਦੋਂ ਕੱਦ ਵਜਨ ਕਰ ਦੇਣੀ, ਖੀਰੀ ਮੂੰਹੋਂ ਆਈ
ਬਾਕੀ ਜੇ ਦੋਸਤੋ, ਹਾਂ, ਬਾਕੀ ਜੇ ਦੋਸਤੋ ਢਾਂਚੇ ਦੀ ਗੱਲ ਕਰੀਏ ਤਾਂ ਨੀਲੀ ਰਾਵੀ ਨਸਲ ਦੇ ਵਿੱਚ ਇਹਦਾ ਢਾਂਚਾ ਪੈਂਦਾ।
ਪੈਂਦਾ ਥੋੜੇ
ਠੀਕ ਹੈ, ਮਗਰਲੇ ਪੈਰਾਂ ਤੇ ਮਾਰਕਿੰਗ ਹੋਊਗੀ, ਅੱਖਾਂ ਦੇ ਵਿੱਚ ਮਾੜੇ ਮਾੜੇ ਨਿਸ਼ਾਨ ਹੋਣਗੇ।
ਦੋਨਾਂ 'ਚ ਹੀ ਆਈ,
ਹਾਂ, ਤੇ ਮੱਥੇ ਤੇ ਬੱਲ ਹੋਊਗਾ, ਪੂਛ ਅੱਧੇ ਤੋਂ ਜ਼ਿਆਦਾ ਵਾਈਟ ਆ।
ਮੱਥੇ ਤੇ ਬੱਲ ਤੇ ਸਿੰਗ ਪੂਰਾ ਗਲਾਈ 'ਚ ਹੀ ਆਈ।
ਹਾਂ, 1.5 ਸਾਲ ਦੋਸਤੋ ਉਮਰ ਹੈ, 38,000 ਰੇਟ ਆ ਨਾ ਇਹਦਾ, 38,000 ਰੇਟ।
ਹਾਂਜੀ, 38,000। ਬਾਕੀ ਆਪਣੇ ਰੇਟ ਛੋਟੇ ਹੀ ਹੁੰਦੇ ਆ, ਬਾਹਲੇ ਜ਼ਿਆਦਾ ਰੇਟ ਹੈ ਨਹੀਂ ਜੀ।
ਬਾਕੀ ਥਣ ਝੋਲੀ, ਹਾਂ, ਥਣ ਝੋਲੀ ਦੋਸਤੋ ਕਰਮ ਵਾਲੀ ਨੂੰ ਬੜੀ ਸੋਹਣੀ ਹੈ, ਠੀਕ ਹੈ। ਥਣ ਦੋਸਤੋ ਚਾਰ ਹੋਣਗੇ। ਆ ਲਓ ਦੋਸਤੋ, ਥਣ ਝੋਲੀ ਦੇਖੋ ਜੀ ਕੱਟੀ ਦੀ। 38,000 ਦੋਸਤੋ ਰੇਟ ਕੀਤਾ, ਬਾਕੀ ਮੌਕੇ ਦੇ ਉੱਤੇ ਮਾਨਤਾਨ ਹੋ ਜਾਊਗਾ ਜੀ। ਇਹ ਤੁਹਾਨੂੰ ਤੀਜੇ ਨੰਬਰ ਤੇ ਦਿਖਾਤੀ ਹੈ ਜੀ। ਠੀਕ ਹੈ, ਇਧਰੋਂ ਆ ਗਈ ਇਹ ਚੌਥੇ ਨੰਬਰ ਤੇ, ਹਨਾ?
ਹਾਂਜੀ ਹਾਂਜੀ, ਚੌਥੇ ਨੰਬਰ।
ਕਿੰਨੇ ਕ ਟਾਈਮ ਦੀ ਹੋਊਗੀ ਇਹ?
ਇਹ ਵੀ 2 ਸਾਲ ਤੋਂ ਉੱਤੇ ਹੋ ਸਕਦੀ, 2 ਮਹੀਨੇ ਢਾਈ।
ਅੱਛਾ, 2 ਸਾਲ ਤੋਂ।
ਹਾਂਜੀ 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 ਹਾਂਜੀ।
ਦੰਦ ਦੁੰਦ ਵੇਖੇ ਇਹਦੇ?
ਨਹੀਂ, ਦੰਦਾਂ ਵਾ ਦੇਖੀ ਨਹੀਂ ਗੇ।
ਅੱਛਾ, ਠੀਕ,
ਹਾਂਜੀ, ਬਾਕੀ ਖੀਰੀਆਂ 'ਚ ਹੀ ਹੁੰਦੀ ਹਜੇ, ਹੋ ਸਕਦਾ ਦੰਦ ਦੋਂਦੇ ਨੇ ਚੱਕਣੇ ਆ ਹਜੇ ਤਾਂ।
ਅੱਛਾ ਅੱਛਾ, ਠੀਕ ਹੈ।
ਹਾਂ,
ਥਣ ਦੋਸਤੋ ਚਾਰ ਹੋਣਗੇ, ਠੀਕ ਹੈ, ਨਿਖੜਵੇ ਹੋਣਗੇ। ਤੇ ਇਹਨੂੰ ਵੀ ਮਾੜੀ ਜੀ ਕੱਢ ਲਈ ਬਾਹਰ। ਦੋਸਤੋ, ਇਹ ਚੌਥੇ ਨੰਬਰ ਤੇ ਕੱਟੀ ਤੁਹਾਨੂੰ ਦਿਖਾ ਰਿਹਾ, 2.25 ਸਾਲ ਬਾਈ ਉਮਰ ਦੱਸਦਾ ਹੈ। ਠੀਕ ਹੈ, ਤੇ ਬਾਕੀ ਸੋਹਣੇ ਢਾਂਚੇ ਦੇ ਵਿੱਚ ਆ, ਚੰਗੀ ਸੰਵੀ ਆ, ਰਾਜੀ ਆ ਕੱਟੀ ਇਹ। ਠੀਕ ਹੈ ਜੀ।
ਕੁਆਲਿਟੀ ਪੂਰੀ ਹੈ ਜੀ ਕੱਟੀ ਦੀ।
ਹਾਂ, ਰਾਜੀ ਰੂਜੀ ਚੰਗੀ ਹੈ। ਠੀਕ ਹੈ, ਆ ਲਓ ਦੋਸਤੋ।
ਪਿੱਠ ਪੂੜਾ ਬਹੁਤ ਸਾਫ ਆ ਜੀ।
ਹਾਂ, ਬਾਕੀ ਤੋਰ ਤੂਰ ਚੈੱਕ ਕਰ ਲਓ ਜੀ।
ਥਾਂ ਥੁਣਾਂ ਦੀ ਚਾਰ ਹੀ ਹੋਊਗੀ। ਕੋਈ ਵੀ ਬੰਦਾ ਆਪਣੇ ਕੋਲੇ ਆਊਗਾ, ਆਪਣੀਆਂ ਝੋਟੀਆਂ ਦੇ ਕੋਈ ਕਿਸੇ ਵੀ ਦੇ ਦੇਖ ਲੈ, ਥਣ ਚਾਰ ਹੀ ਹੋਣਗੇ। ਬਾਕੀ ਬਣਾਂਤਰ ਦੀ ਸਹੀ ਹੋਊਗੀ ਝੋਟੀ ਕੋਈ ਵੀ ਹੋਊਗੀ ਥਣਾਂ ਦੀ।
ਮੱਥੇ ਤੇ ਥੋੜਾ ਜਿਹਾ ਬਲ ਆ ਗਿਆ। ਠੀਕ ਹੈ, ਬਾਕੀ ਬਣਤਰ ਸੋਹਣੀ ਹੈ ਸਰੀਰ ਦੀ। ਥਣ ਇਹਦੇ ਵੀ ਚਾਰ ਹੋਣਗੇ, ਨਿਖੜਵੇ ਹੋਣਗੇ। ਚੌਥੇ ਨੰਬਰ ਤੇ ਦੋਸਤੋ ਦਿਖਾ ਰਿਹਾ, 2.25 ਸਾਲ ਉਮਰ ਤੇ ਰੇਟ ਇਹਦਾ ਕੀ ਹੋਊਗਾ?
ਰੇਟ ਇਹਦਾ 42,000 ਕਰਦੇ ਆ ਵੀਰੇ।
42,000।
ਹਾਂਜੀ ਹਾਂਜੀ
ਠੀਕ ਹੈ ਦੋਸਤੋ, 42,000 ਰੇਟ। ਠੀਕ ਹੈ ਜੀ, ਬਾਕੀ ਮੌਕੇ ਦੇ ਉੱਤੇ ਲੈਸ ਹੋ ਜਾਊਗਾ, ਇਹ ਰੇਟ ਕੋਈ ਫਿਕਸ ਨਹੀਂਗਾ। ਠੀਕ ਹੈ ਜੀ, ਮੌਕੇ ਦੇ ਉੱਤੇ ਮਾਨਤਾਨ ਹੋ ਜਾਊਗਾ ਜੀ।
ਹਾਂਜੀ, ਪੂਰਾ ਕਰਾਂਗੇ।
ਇੱਕ ਪੰਜਵੇਂ ਨੰਬਰ ਤੇ ਜਿਹੜੀ ਦੋਸਤੋ ਝੋਟੀ ਤੁਹਾਨੂੰ ਦਿਖਾਉਣਾ, ਬੜੀ ਕਮਾਲ ਦੀ ਹੈ।
ਇਹ ਸੀਮਨ ਲੈਣ ਲਈ ਤਿਆਰ ਆ ਦੋਸਤੋ, ਠੀਕ ਹੈ।
ਹਾਂਜੀ।
ਸੋਹਣੀ ਹੈ ਗਾਂ, ਚੰਗੀ ਸੰਭੀ ਹੈ ਝੋਟੀ ਇਹ। ਤੇ ਕਿੰਨੇ ਕੁ ਉਮਰ ਦੀ ਹੋ ਗਈ ਹੈ?
ਇਹ 1.5 ਕੁ ਸਾਲ ਤੋਂ ਉੱਤੇ ਹੋ ਸਕਦੀ ਹੈ ਜੀ, 20 ਕੁ ਮਹੀਨੇ, 2 ਸਾਲਾਂ ਦੇ ਲਗਭਗ ਹੀ ਆ।
ਅੱਛਾ, ਠੀਕ ਹੈ।
ਦੰਦੋਂ ਖੀਰੀ ਆ ਜੀ।
ਖੀਰੀ ਹੈ ਦੰਦੋਂ ਹੈ?
ਹਾਂ।
ਠੀਕ ਹੈ।
ਤੇ ਢਾਂਚਾ ਕੱਟੀ ਦਾ ਬੜਾ ਸਾਫ ਤੇ ਸੁਨੱਖੀ ਕੱਟੀ ਆ, ਪੂਰੀ ਲੰਮੀ ਲੱਤ ਦੀ।
ਹਾਂ, ਸਿੰਘ ਸੁੰਗ ਕਰਮ ਵਾਲੀ ਦੇ ਵੀ ਬੜੇ ਸੋਹਣੇ ਆ। ਠੀਕ ਹੈ ਜੀ, ਕਾਫੀ ਗੋਲਾਈ ਦੇ ਵਿੱਚ ਕਰ ਲਿਆ ਸਿੰਘ।
ਤੇ ਪਿੱਛੋਂ ਚੌੜੀ ਬਹੁਤ ਆਈ ਕਰਮ ਵਾਲੀ।
ਹਾਂ, ਢਾਂਚਾ ਸੋਹਣਾ ਇਸ ਝੋਟੀ ਦਾ ਵੀ, ਠੀਕ ਹੈ।
ਦੇਖੋ।
ਹਾਂ, ਰੰਗ ਰੁੰਗ
ਇਹ ਪੂਰੀ ਜਵਾਨੀ ਵਾਲੀ ਕੱਟੀ ਆ, ਤਾਂ ਹੀ ਐਂ ਕਰਕੇ ਪੂਰੀ ਐਂ ਮੌਜਾਂ ਮਾਰਦੀ ਹੈ।
ਸਹੀ ਗੱਲ ਆ। ਰੰਗ ਰੁੰਗ ਕਰਮ ਵਾਲੀ ਦਾ ਬੜਾ ਸੋਹਣਾ, ਕੱਦ ਕਾਠ ਵੀ ਬਹੁਤ ਹੈ।
ਕੱਦ ਨੇ ਕਰਨਾ ਬਹੁਤ ਆ ਬਈ।
ਹਾਂ, ਹਜੇ ਖੀਰੀ ਹੈ ਨਾ ਇਹ।
ਖੀਰੀ ਹੈ ਜੀ, ਤੇ ਕੱਦ ਹੋਣੀ ਪੂਰੀ ਦੇਖੋ ਕਿੰਨਾ ਚੰਗਾ।
ਹਾਂ, ਅੱਛਾ ਦੋਸਤੋ, ਕੱਦ ਕਾਠ ਹਜੇ ਬਹੁਤ ਕਰਨਾ, ਤੁਸੀਂ ਅੰਦਾਜ਼ਾ ਰੱਖੋ ਵੀ 2 ਸਾਲ ਤੋਂ ਹਜੇ ਘੱਟ ਹੈ ਇਹ ਕੱਟੀ, ਦੰਦਾਂ ਤੋਂ ਖੀਰੀ ਹੈ।
ਥੋੜਾ ਕੈਮਰੇ ਤੋਂ ਡਰਦੇ, ਉਹ ਕੋਈ ਚੱਕਰ ਨੀ ਗਾ ਕੋਈ, ਲੈ ਇੱਧਰ ਐ ਕੋਈ ਚੱਕਰ ਨਹੀਂ, ਪਰਵਾਹ ਹੀ ਨਹੀਂ।
ਅੱਛਾ, ਠੀਕ ਹੈ।
ਹਾਂ,
ਅੱਛਾ, ਇਹਦਾ ਰੇਟ ਰੂਟ ਕੀ ਸੋਚਿਆ?
ਇਹਦਾ ਰੇਟ 50,000 ਕਰਦੇ ਆ ਬਾਈ।
50।
ਕੱਟੀ ਬਹੁਤ ਚੰਗੀ ਹੈਗੀ, ਸਾਫ ਸੁਥਰੀ ਹੈਗੀ, ਤੇ ਲੱਤ ਦੇਖਣੀ ਹੈ ਨੇ, ਲੱਤ ਦਾ ਸਾਈਜ਼ ਦੇਖੋ ਕਿੰਨਾ ਘੈਂਟ ਆ,
ਹਾਂ ਹਾਂ, ਬਾਕੀ ਹਾਂ ਮੰਨ ਕੇ ਚੱਲ ਵੀ ਮੋਟੇ ਅੰਗ ਪੈਰ ਆ ਨਾ।
ਮੋਟੇ ਅੰਗ ਪੈਰ ਤੇ ਥਣ ਪੂਰੇ ਐਨ ਲੰਮੇ,
ਠੀਕ ਆ ਦੋਸਤੋ, ਥਣ ਝੋਲੀ, ਥਣ ਚਾਰ, ਹਾਂ ਚਾਰ ਥਣ ਹੋਣਗੇ ਤੇ
ਥਣ ਵਰਗੇ ਹੁਣੇ ਹੀ ਪਏ ਆ ਜੀ। ਲੱਤ ਲੁੱਤ ਢਾਂਚਾ ਬਹੁਤ ਮਜ਼ਬੂਤ ਹੈ ਝੋਟੀ ਦਾ।
ਹਾਂ 50,000 ਰੇਟ ਆ ਇਹਦਾ।
ਹਾਂਜੀ, ਇਹਦਾ 50,000 ਕਰਦੇ।
ਦੋਸਤੋ, 50,000 ਰੇਟ ਆ ਜੀ, ਬਾਕੀ ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ ਜੀ ਜਿਹੜੇ ਵੀਰ ਭਰਾ ਨੇ।
ਸਿੰਘ ਵੀ ਪੂਰਾ ਪ੍ਰੋਪਰ ਮੋੜੂਗੀ ਜੀ ਕੱਟੀ, ਮੁੜਿਆ ਪਿਆ ਗਾ ਐਂ ਮੋੜਨ ਵਾਲਾ, ਬਸ ਇੱਥੇ ਐਂ ਮੋੜ ਜਾਣਾ ਇਹਨੇ।
ਹਾਂ ਕਾਫੀ ਮੋੜ ਲਿਆ ਸਿੰਘ ਤਾਂ। ਠੀਕ ਹੈ।
ਬਾਕੀ ਇਹਦਾ ਜਦੋਂ ਕੱਦ ਵਜਨ ਬਣ ਗਿਆ ਸੋਹਣਾ ਲੱਗਣਾ ਇਹਨੂੰ ਉਦੋਂ ਸਿੰਘ
ਹਾਂ, ਬਾਕੀ ਦੋਸਤੋ ਇਹ ਜਦੋਂ ਵੀ ਹੁਣ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਇਹਨੂੰ ਗੱਭਣ ਕਰ ਸਕਦੇ ਹੋ।
ਕਰਵਾ ਸਕਦਾ ਕੋਈ ਵੀ ਬੰਦਾ।
ਕੱਦ ਕਾਠ ਤੇ weight ਇਹਦਾ ਸਹੀ ਹੈ ਗੱਭਣ ਹੋਣ ਲਈ। ਦੋਸਤੋ ਇਹ ਪੰਜ ਨਗ ਤੁਹਾਨੂੰ ਅੱਜ ਦਿਖਾਏ ਆ ਜੀ, ਪ੍ਰੋਪਰ ਰੇਟ ਦੱਸਤਾ ਤੇ ਪ੍ਰੋਪਰ ਤੁਹਾਨੂੰ ਤੋਰ ਫੇਰ ਕੇ ਥਣ ਥੁਣ ਤਸੱਲੀ ਕਰਾਤੀ ਆ। ਜਿਹੜਾ ਨਗ ਜਚੇ ਖਰੀਦ ਲਿਓ, ਠੀਕ ਹੈ। ਤੇ ਚੱਲ ਠੀਕ ਹੈ ਬਾਈ ਜੀ।
ਹਾਂਜੀ, ਧੰਨਵਾਦ ਜੀ।